ਤੇ ਦੇਣੀ ਪੰਜ ਕੁ ਸੂਏ ਸੂਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਤੇ ਚਾਲ ਆ? ਸਵਾਗਤ ਆ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਅਮਰਵੀਰ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਵਪਾਰ ਦਾ ਬਾਈ ਦਾ ਕੰਮ ਆ ਤੇ ਉਸ ਵਪਾਰ ਲੈਣ ਦੇ ਵਿੱਚ ਆਈ ਹੋਈ ਇੱਕ ਤੁਹਾਨੂੰ ਪੂਰੀ ਉੱਚੀ ਲੰਮੀ ਕੱਦ ਦੀ ਗਾਂ ਵਿਖਾਉਣੀ ਆ ਮਿੱਤਰੋ। ਬਹੁਤ ਟੌਪ ਕਲਾਸ ਚੰਗੇ ਦੁੱਧ ਦੀ ਮਾਲਕਣ ਆ। ਹੁਣ ਕੁਝ ਕੁ ਦਿਨਾਂ ਦੀ ਹਜੇ ਸੂਈ ਆ, ਬੌਲੇ ਤੇ ਚੱਲਦੀ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਬਾਈ ਤੋਰ ਦਿੰਦਾ ਤੁਸੀਂ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਫਿਰ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ, ਕਿਰਪਾ ਬਾਬੇ ਨਾਨਕ ਦੀ।
ਚਲੋ ਸ਼ੁਕਰ ਆ। ਅੱਛਾ ਫਿਰ ਕੰਮ ਹੁਣ ਸ਼ੁਰੂ ਕਰਤਾ ਹੈ?
ਹਾਂਜੀ ਹਾਂਜੀ।
ਮਤਲਬ ਰੋਕਤਾ ਹੀ ਗਰਮੀ ਕਰਕੇ।
ਪਹਿਲਾਂ ਗਰਮੀ ਬਾਹਲੀ ਸੀ।
ਬਾਹਲੀ, ਹਾਂ, ਗਰਮੀ ਦੇ ਤਾਂ 2 ਮਹੀਨੇ ਕਰ ਬਹਿ ਹੀ ਜਾਵੇ ਟੈਕ ਕੇ ਬਾਈ।
ਹਾਂਜੀ ਹਾਂਜੀ।
ਹੂੰ। ਅੱਛਾ ਬਾਈ, ਕਿੰਨਵਾਂ ਸੂਆ ਫਿਰ ਇਹ ਗਾਂ?
ਇਹ ਤੀਜਾ ਸੂਆ ਹੈ।
ਤੀਜਾ ਸੂਆ ਸੂਈ ਆ ਹੈ।
ਹਾਂਜੀ।
ਅੱਛਾ ਅਮਰ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 5 ਦਿਨ ਹੋ ਗਏ ਅੱਜ।
5 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਪੰਜਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਈ ਅਮਰ ਹੁਣ?
14 ਲੀਟਰ ਤਿਆਰ ਆ, 14 ਤੋਂ ਬਾਹਰ ਹੀ ਹੋਊਗਾ।
ਠੀਕ ਆ ਬਾਈ, ਲੇਵਾ ਲੂਵਾ ਵੀ ਚੰਗਾ, ਗਾਂ ਕੱਦ ਕੁੱਦ ਬਹੁਤ ਆ ਹਨਾ, ਤੋਰਾ ਨਾ ਦੇ ਦੂਗੀ ਇਹਨਾਂ ਦਾ ਯਾਰ, ਮਤਲਬ ਕਹਿਣ ਵਾਲੀ ਗੱਲ ਹੀ ਨਹੀਂ ਕੋਈ, ਗਾਂ ਹੀ ਦੱਸੀ ਜਾਂਦੀ ਆ।
ਹਾਂਜੀ, 20 ਲੀਟਰ ਦੁੱਧ ਕੱਢ ਦੂਗੀ। ਹਾਂਜੀ ਹਾਂਜੀ।
ਅੱਛਾ ਬਾਈ, ਮਗਰ ਆ ਗਿਆ ਤੇ ਪਹਿਲਵਾਨ।
ਹਾਂਜੀ, ਬੱਚਾ ਜੀ।
ਅੱਛਾ ਆ ਗਿਆ, ਠੀਕ ਆ। ਤੇ ਚਵਾਈ ਚਵੀ ਨੂੰ ਕਿਵੇਂ ਆ ਬਾਈ?
ਚੁਆਈ ਬਹੁਤ ਬਿਲਕੁਲ ਓਕੇ ਹੈ ਜੀ।
ਥਾਣੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ
ਠੀਕ ਆ। ਤੇ ਅੱਛਾ ਬਾਈ, ਹੁਣ 7-7 ਕਿਲੋ ਡੰਗ ਦਾ ਦੁੱਧ ਹੈਗਾ ਇਹਦੇ ਥੱਲੇ।
ਹਾਂਜੀ ਹਾਂਜੀ।
ਠੀਕ ਆ। ਧਾਰਾਂ ਮਰਾ ਲੈਂਦੀ ਆਈ ਮਾਰੀ ਪੁੱਤ ਬਣੀ ਬੈਠੀ ਥੱਲੇ ਲੈ।
ਹਾਂ ਹਾਂ।
ਅੱਛਾ ਚਵਾਈ ਚਵੀ ਵੀ ਚੰਗੀ ਆ, ਸੀਲ ਵੀ ਆ ਹਨਾ।
ਹੂੰ।
ਬੱਚਾ ਲਾ ਲੈਂਦਾ, ਚੱਲ ਰਹਿਣ ਦੇ ਕੋਈ ਨਾ ਫਿਰ, ਚੱਲ ਮਾਪੇ ਚੋਲੂ ਜਿਹਨੇ ਲੈਣੀ ਹੋਈ ਹਨਾ ਬਾਈ, ਆਪਣੇ ਤੇ ਕਿਹੜਾ ਰਹਿਣਾ।
ਹਾਂ, ਨਹੀਂ ਭਾਵੇਂ ਦੋ ਡੰਗ ਚੋ ਕੇ ਲਵੇ।
ਹਾਂ ਠੀਕ ਆ। ਅੱਛਾ ਬੱਚਾ ਆ ਗਿਆ ਆ ਜਿਹੜਾ ਇਹਦਾ, ਲੈ ਪੁੱਤ ਬੱਚਾ ਵੀ ਵਿਖਾ ਦੀ। ਅੱਛਾ ਬਾਈ ਅਮਰ, ਦੇਣ ਲੈਣ ਵਾਲਾ ਰੇਟ ਕਰੀਏ ਆਪਾਂ, ਚੌਥੇ ਪਹਿਲਾ ਸੌਦਾ ਆਪਣਾ ਹੁਣ ਕਰੀਏ ਬੋਹਣੀ ਟਿਕਾ ਕੇ ਜੇ ਆਪਾਂ
60,000 ਦੀ ਦੇ ਦੇ ਕਰ ਦਿਆਂਗੇ ਖੁੱਲਾ।
ਮਾਣ ਤਾਣ ਕਰ। ਇਹੋ ਜਿਹੀ ਗਾਂ ਦਾ ਵੈਸੇ 45-50 ਹਜ਼ਾਰ ਨੂੰ ਤਾਂ ਤੋਕੜ ਗੱਭਣ ਕਰਕੇ ਵੀ ਭਲਾਂ ਦੀ ਵੇਚ ਲਾ, ਐਡੀ ਵੱਡੀ ਆ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਕੱਦ ਕਾਠ ਹੈ ਜੀ।
ਹਾਂ ਉੱਚੀ ਬਹੁਤ ਲੰਮੀ ਹਨਾ। ਇੱਕ ਗੱਲ ਆ ਬਾਈ, ਮੰਨ ਲਾ ਵੀ ਕਰਮਾਂ ਵਾਲੀ ਦਾ ਚਲੋ ਠੀਕ ਆ, ਤੇਰਾ ਟਿਕਾਣਾ ਬੜਾ ਵਧੀਆ ਲੱਗਿਆ ਮੈਨੂੰ, ਕੱਚਾ ਥਾਂ, ਠੰਡੀ ਛਾਂ, ਤੇ ਇੱਥੇ ਹੁਣ 2 ਕਿਲੋ ਤੋਂ ਉਂਝ ਹੀ ਵੱਧ ਜਾਂਦੀਆਂ ਹੋਣੀਆਂ ਹੈ।
ਹਾਂ, ਦੁੱਧ। ਹਾਂਜੀ, ਵੱਧ ਜਾਂਦੀਆਂ, ਵੱਧ ਜਾਂਦੀਆਂ, ਵੱਧ ਜਾਂਦੀਆਂ ਜੀ।
ਹਾਂ ਅੱਛਾ ਅਮਰ ਬਾਈ, ਨੰਬਰ ਕਰੀ ਸਾਂਝਾ ਕਰਾਂ ਦੀ।
ਹਾਂਜੀ। 98034 86834 ਜੀ।
ਹਾਂ ਇਹ 98034 86834, 98034 86834 ਬਾਈ ਦਾ ਨੰਬਰ ਆ।
ਹਾਂਜੀ।
ਪੰਜਾਂ ਦਿਨਾਂ ਦੀ ਸੂਈ ਥੱਲੇ 14 ਕਿਲੋ ਦੁੱਧ, ਬੋਲਾ ਲਾ ਲਿਓ, ਦੁੱਧ ਲਾ ਲਿਓ, ਇਸ ਟਾਈਮ ਕੰਡੇ ਵਾਲਾ ਤਿਆਰ ਆ। ਮਗਰ ਇਹਦੇ ਵੱਛਾ ਵਾ, ਰੇਟ ਇਹਦਾ 60,000 ਆ, ਮਾਨਤਾਨ ਹੋ ਜਾਊਗਾ। 20-22 ਕਿਲੋ ਦੇ ਟਿਕਾਣੇ ਦੀ ਸੇਵਾ ਹੋਗੀ ਤੇ 25 ਕਿਲੋ ਦੁੱਧ ਵੀ ਗਾਂ ਦੇ ਜੂਗੀ, ਪਰ ਤੁਸੀਂ 20 ਮੰਨ ਕੇ ਤਾਂ ਲਿਆ ਜਾਣਾ, 20 ਤਾਂ ਕਦੇ ਵਾਂਝੀ ਨਹੀਂ ਜਾਂਦੀ ਕਰਮਾਂ ਵਾਲੀ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਗਾਂ ਤੁਹਾਡੇ ਸਾਹਮਣੇ ਆ, ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ ਅਮਰ ਬਾਈ ਦੇ ਘਰੋਂ ਵੀਡੀਓ ਦਿਖਾਈ।